ਸਤਿ ਸ਼੍ਰੀ ਅਕਾਲ, ਮੈਂ ਹਰਕਿਰਨ ਸਿੰਘ ਸੱਚ ਕਹੂੰ ਦੀ ਇਸ ਅਗਲੀ ਪੇਸ਼ਕਸ਼ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ ਹਾਂ। ਕੱਲ੍ਹ ਦਾ ਦਿਨ ਪੰਜਾਬ ਦੀ ਅਫਸਰਸ਼ਾਹੀ ਦੇ ਨਾਮ ਰਿਹਾ। ਸਾਬਕਾ IAS ਦੇ ਘਰ ਰੇਡ ਹੋਈ, ਡਿਪਟੀ ਡਾਇਰੈਕਟਰ ਦੀ ਪ੍ਰਾਪਰਟੀ ਅਟੈਚ ਹੋਈ, ਇੱਕ DSP ਦੇ ਘਰ ਛਾਪਾ ਮਾਰਿਆ ਗਿਆ। 7 ਕਰੋੜ ਦੇ ਹੀਰੇ, 5 ਕਰੋੜ ਦਾ ਸੋਨਾ, ਕਰੋੜਾਂ ਦੇ ਵਿੱਚ ਹੀ ਨਕਦੀ, ਕੈਸ਼, ਫਲੈਟ, ਜਾਇਦਾਦਾਂ, ਇਹ ਸਭ ਸਾਡੇ ਕਰਪਟ ਤੇ ਭ੍ਰਿਸ਼ਟ ਸਿਸਟਮ ਨੂੰ ਇੱਕ ਵਾਰ ਫੇਰ ਨੰਗਾ ਕਰਨ ਲਈ ਕਾਫੀ ਸਨ। ਅਜਿਹਾ ਪਹਿਲੀ ਵਾਰ ਨਹੀਂ ਹੋਇਆ ਕਿ ਅਫਸਰਸ਼ਾਹੀ ਕੋਲ ਕਰੋੜਾਂ ਦੀ ਬਰਾਮਦਗੀ ਹੋਈ ਹੋਵੇ ਜਾਂ ਅੰਨ੍ਹੀ ਜਾਇਦਾਦ ਇਹਨਾਂ ਅਫਸਰਾਂ ਨੇ ਰਿਸ਼ਵਤ ਲੈ ਕੇ ਬਣਾਈ ਹੋਵੇ, ਪਰ ਜੋ ਅਲੱਗ ਇੱਕ ਘਟਨਾਕ੍ਰਮ ਹੋਇਆ, ਜੋ ਪੰਜਾਬ ਪੁਲਿਸ ਦੇ DSP Varinder Kumar Mahajan ਦੇ ਘਰ ਉੱਪਰ ਰੇਡ ਹੋਈ, ਉਸ ਘਟਨਾਕ੍ਰਮ ਨੇ ਸਾਡੇ ਸੂਬੇ ਦੀ ਨਸ਼ੇ ਦੇ ਖਿਲਾਫ ਪੁਲਿਸ ਦੀ ਮੁਹਿੰਮ ਜੋ ਚਲਾਈ ਗਈ ਹੈ, ਉਸ ਦੀ ਸੱਚਾਈ ਨੂੰ ਮੂੰਹ ਚੜਾ ਚੜਾ ਕੇ ਸਾਡੇ ਸਾਹਮਣੇ ਪੇਸ਼ ਕੀਤਾ। ਉਹਨਾਂ ਦਾਅਵਿਆਂ ਦੇ ਮੂੰਹ ਦੇ ਉੱਪਰ ਇੱਕ ਚਪੇੜ ਹੈ ਜੋ ਕਹਿੰਦੇ ਨੇ ਕਿ ਅਸੀਂ ਪੂਰੀ ਤਨਦੇਹੀ ਦੇ ਨਾਲ ਨਸ਼ਾ ਖਤਮ ਕਰਨ ਦੀਆਂ ਕੋਸ਼ਿਸ਼ਾਂ ਕਰ ਰਹੇ ਹਾਂ, ਨਸ਼ੇ ਨੂੰ ਮਿਟਾਉਣ ਦੇ ਲਈ ਜੀ ਜਾਨ ਲਗਾ ਕੇ ਸਰਕਾਰ ਕੋਸ਼ਿਸ਼ ਕਰ ਰਹੀ ਹੈ, ਸਾਡੀ ਪੁਲਿਸ ਫੋਰਸ ਕੋਸ਼ਿਸ਼ ਕਰ ਰਹੀ ਹੈ। ਬਾਰ-ਬਾਰ ਕਾਲੀਆਂ ਭੇਡਾਂ ਦਾ ਜ਼ਿਕਰ ਆਉਂਦਾ ਹੈ, ਕਾਲੀਆਂ ਭੇਡਾਂ ਖਤਮ ਕਰਨੀਆਂ ਨੇ, ਕਾਲੀਆਂ ਭੇਡਾਂ ਦੇ ਉੱਪਰ ਕਾਰਵਾਈ ਹੋ ਰਹੀ ਹੈ। ਇਹ ਸੁਣਦੇ ਸੁਣਦੇ ਸਾਡੀਆਂ ਦਾੜ੍ਹੀਆਂ ਚਿੱਟੀਆਂ ਹੋ ਗਈਆਂ, ਪਰ ਕਾਲੀਆਂ ਭੇਡਾਂ ਦਾ ਕੁਝ ਵੀ ਨਹੀਂ ਵਿਗੜਿਆ। ਕੀ ਹੈ ਇਹ ਪੂਰਾ ਮਾਮਲਾ, ਕਿਵੇਂ ਸ਼ੁਰੂ ਹੋਇਆ ਤੇ ਕੀ ਇਸ ਦਾ ਅਸਰ ਹੈ ਸਾਡੇ ਇਸ ਪੂਰੇ ਸਿਸਟਮ ਦੇ ਉੱਪਰ, ਉਹਦੇ ਬਾਰੇ ਅੱਜ ਅਸੀਂ ਗੱਲ ਕਰਾਂਗੇ। ANTF, Anti Narcotics Task Force, ਜਿਹੜੀ ਹੁਣੇ-ਹੁਣੇ ਨਵੀਂ ਗਠਨ ਹੋਈ ਹੈ, ਉਸ ਦੇ ਸਪੋਕਸਪਰਸਨ ਜਿਹੜੇ ਨੇ, ਉਹਨਾਂ ਨੇ ਕੱਲ੍ਹ ਇਸ ਕੇਸ ਦੇ ਸੰਬੰਧੀ ਮੀਡੀਆ ਦੇ ਨਾਲ ਬਰੀਫਿੰਗ ਕੀਤੀ। ਜਦੋਂ ਬਰੀਫਿੰਗ ਕਰ ਰਹੇ ਸੀ ਤਾਂ ਉਹਨਾਂ ਨੇ ਇਹ ਜਾਣਕਾਰੀ ਦਿੱਤੀ ਕਿ ਇਸ ਕੇਸ ਦੀ ਸ਼ੁਰੂਆਤ ਜਿਹੜੀ ਹੈ FIR 31 ਤੋਂ ਸ਼ੁਰੂ ਹੋਈ ਹੈ, ਜੋ ਕਿ 20 ਫਰਵਰੀ 2024 ਦੇ ਵਿੱਚ ਦਰਜ ਕੀਤੀ ਗਈ ਸੀ। ਇਹ FIR 31 ਜੋ ਫਰਵਰੀ ਦੇ ਵਿੱਚ ਦਰਜ ਕੀਤੀ ਗਈ ਸੀ, ਇਸ ਦੇ ਛਾਣਬੀਨ ਜਿਹੜੀ ਹੈ ਨਸ਼ੇ ਦੇ ਆਰੋਪਾਂ ਦੇ ਸੰਬੰਧਿਤ ਕੇਸ ਸੀ, ਉਹਨਾਂ ਦੀ ਛਾਣਬੀਨ ਸੀ, ਉਹਦੇ ਰਿਗਾਰਡਿੰਗ ਇਹ FIR ਦਰਜ ਕੀਤੀ ਗਈ ਸੀ। ਜਦੋਂ ਇਸ ਦੀ ਜਾਂਚ ਕੀਤੀ ਗਈ ਤੇ ਪਰਤਾਂ ਫਰੋਲੀਆਂ ਗਈਆਂ, ਗਹਿਰਾਈ ਤੱਕ ਜਾਣ ਦੀ ਕੋਸ਼ਿਸ਼ ਹੋਈ, ਤਾਂ ANTF ਨੂੰ ਇੱਕ ਬਹੁਤ ਵੱਡਾ ਝਟਕਾ ਲੱਗਿਆ ਜਦੋਂ ਰਿਸ਼ਵਤ ਦੀ ਇੱਕ ਸਕੀਮ ਦਾ ਪਰਦਾਫਾਸ਼ ਹੋਇਆ।
ਇਹ ਸਕੀਮ ਜਿਹੜੀ ਹੈ DSP varindermahajan ਦੇ ਆਲੇ ਦੁਆਲੇ ਘੁੰਮਦੀ ਸੀ, ਜੋ ਉਸ ਟਾਈਮ ANTF ਦੇ ਵਿੱਚ DSP ਦੇ ਵਜੋਂ ਤਾਇਨਾਤ ਸਨ ਤੇ ਉਹਨਾਂ ਦਾ ਇੱਕ ਹੋਰ ਸਾਥੀ ਉਸ ਟਾਈਮ ਦਾ ਸੀ ਅਖਿਲ ਜੈ ਸਿੰਘ, ਜੋ ਕਿ ਲਖਨਊ ਦੇ ਨਾਲ ਸੰਬੰਧਿਤ ਹੈ। ਇਹ ਸਾਰਿਆਂ ਦਾ ਰੋਲ ਉਸ ਟਾਈਮ ਸਾਹਮਣੇ ਆਉਂਦਾ ਹੈ ਕਿ ਰਿਸ਼ਵਤਖੋਰੀ ਕਿਸ ਤਰੀਕੇ ਨਾਲ ਇਸ NTF, ਜਿਹੜੀ ਐਂਟੀ ਨਾਰਕੋਟਿਕਸ ਟਾਸਕ ਫੋਰਸ ਹੈ, ਉਹਦੇ ਵਿੱਚ ਫੈਲ ਰਹੀ ਹੈ, ਪਨਪ ਰਹੀ ਹੈ। ਕੱਲ DSP varindermahajan ਉੱਪਰ ਮੁਕੱਦਮਾ ਦਰਜ ਕੀਤਾ ਗਿਆ ਕਿ ਉਹਨਾਂ ਨੇ 45 ਲੱਖ ਦੀ ਰਿਸ਼ਵਤ ਲਈ ਹੈ, ਜਦੋਂ ਉਹ ਇੱਕ ਇਨਵੈਸਟੀਗੇਟਿੰਗ ਆਫੀਸਰ ਸੀਗੇ, IO ਸੀਗੇ ਇੱਕ ਫਾਰਮਾ ਡਰੱਗ ਕੇਸ ਦੇ ਵਿੱਚ। ਉਹ ਇੱਕ ਫਾਰਮਾ ਡਰੱਗ ਕੇਸ ਦੀ ਜਾਂਚ ਕਰ ਰਹੇ ਸੀ ਤੇ ਫਾਰਮਾ ਕੰਪਨੀ ਸੀ ਜਿਹਦਾ ਨਾਮ ਹੈ ਐਸਟਰ ਫਾਰਮਾ। ਐਸਟਰ ਫਾਰਮਾ ਨਾਮ ਦੀ ਕੰਪਨੀ ਸੀ, ਉਸ ਦੇ ਉੱਪਰ ਡਰੱਗਸ ਦੀ, ਨਾਰਕੋਟਿਕਸ ਦੀ ਜਾਂਚ ਚੱਲ ਰਹੀ ਸੀ। ਉਸ ਦੌਰਾਨ ਉਸ ਕੰਪਨੀ ਨੂੰ NDPS act ਤੋਂ ਬਚਾਉਣ ਦੇ ਲਈ ਇਹ 45 ਲੱਖ ਦੀ ਰਿਸ਼ਵਤ ਜਿਹੜੀ ਹੈ ਵਰਿੰਦਰ ਕੁਮਾਰ ਮਹਾਜਨ ਵੱਲੋਂ ਲਈ ਗਈ। Narcotic drugs and psychotropic substance ਜਿਹੜਾ ਹੈ NDPS act ਹੈ, ਉਹ ਬਹੁਤ ਹੀ ਸੰਗੀਨ ਜੁਰਮ ਹੈ। ਉਹਦੇ ਵਿੱਚ ਉਸ ਦੀਆਂ ਲੀਗਲ ਜਿਹੜੀਆਂ ਆਬਲੀਗੇਸ਼ਨਸ ਨੇ, ਉਹਦੀਆਂ ਕਾਨੂੰਨੀ ਪੇਚੀਦਗੀਆਂ ਨੇ, ਉਸ ਤੋਂ ਬਚਾਉਣ ਲਈ ਇਸ ਫਾਰਮਾ ਕੰਪਨੀ ਨੇ 45 ਲੱਖ ਦੀ ਰਿਸ਼ਵਤ ਦਿੱਤੀ ਹੈ। ਹੁਣ ANTF ਜਿਹੜੀ ਹੈ ਉਹਦਾ ਨਵਾਂ ਮੋਹਾਲੀ ਦੇ ਵਿੱਚ ਇੱਕ ਪੁਲਿਸ ਸਟੇਸ਼ਨ ਦਾ ਉਦਘਾਟਨ ਜਿਹੜਾ ਕਿ ਚੀਫ ਮਿਨਿਸਟਰ ਭਗਵੰਤ ਮਾਨ ਵੱਲੋਂ ਕੀਤਾ ਗਿਆ ਸੀ, ਉਸੇ ਦਫ਼ਤਰ ਦੇ ਵਿੱਚ ਹੀ ਇਸੇ ਟਾਸਕ ਫੋਰਸ ਦੇ ਇੱਕ DSP, ਸਾਬਕਾ DSP ਦੇ ਖਿਲਾਫ ਇੱਕ FIR ਦਰਜ ਕੀਤੀ ਗਈ ਹੈ, ਜਿਹੜੀ ਕਿ ਪ੍ਰੀਵੈਂਸ਼ਨ ਆਫ ਕਰਪਸ਼ਨ ਐਕਟ ਤੇ NDPS act ਦੋਨਾਂ ਦੇ ਤਹਿਤ ਹੀ ਮੰਗਲਵਾਰ ਨੂੰ ਇਸ ਅਫਸਰ ਦੇ ਅਗੇਂਸਟ ਇਹ FIR ਦਰਜ ਕੀਤੀ ਜਾ ਚੁੱਕੀ ਹੈ। ਤੁਹਾਨੂੰ ਯਾਦ ਹੋਣਾ, ਪਿਛਲੇ ਹਫਤੇ ਇੱਕ ਡਰੱਗ ਇੰਸਪੈਕਟਰ ਸੀਗੇ ਸੁਸ਼ਾਂਤ ਮਿੱਤਲ, ਉਹਨਾਂ ਦੀ ਅਰੈਸਟ ਹੋਈ ਸੀ। ਉਹਨਾਂ ਦੀ ਜਦੋਂ ਅਰੈਸਟ ਤੋਂ ਬਾਅਦ ਪੁੱਛਗਿੱਛ ਹੋਈ, ਇੰਟਰੋਗੇਸ਼ਨ ਹੋਈ, ਉਸ ਦੌਰਾਨ ਇਸ DSP varindermahajan ਦਾ ਨਾਮ ਉਹ ਸਾਹਮਣੇ ਆਇਆ। ਮਿੱਤਲ ਉੱਪਰ ਵੀ ਡਰੱਗ ਸਮਗਲਿੰਗ ਦੇ, ਮਨੀ ਲਾਂਡਰਿੰਗ ਦੇ ਇਸ ਤਰ੍ਹਾਂ ਦੇ ਦੋਸ਼ ਸੀ ਤੇ ਉਹਨਾਂ ਦੇ ਉੱਪਰ ਕਈ ਥਾਂ ਦੇ ਉੱਪਰ ਰੇਡ ਕੀਤੀ ਗਈ ਸੀ। ਹਰਿਆਣਾ, ਪੰਜਾਬ, ਚੰਡੀਗੜ੍ਹ, UP ਵਗੈਰਾ ਕਈ ਥਾਂ ਦੇ ਉੱਤੇ ਰੇਡ ਕੀਤੀ ਗਈ ਸੀ ਤੇ ਇਸ ਰੇਡ ਦੌਰਾਨ ਲਗਭਗ 1.5 ਕਰੋੜ ਕੈਸ਼, 1 ਕਰੋੜ 49 ਲੱਖ ਦਾ ਕੈਸ਼, 260 ਗ੍ਰਾਮ ਸੋਨਾ, 515 ਦਿਰਹਾਮ ਜਿਹੜੇ ਨੇ ਫੋਰਨ ਕਰੰਸੀ, ਉਹ ਇਹਨਾਂ ਦੇ ਘਰ ਤੋਂ ਮਿਲੀ ਸੀ। ਇਸ ਤੋਂ ਇਲਾਵਾ ਉਹਨਾਂ ਕੋਲ ਜ਼ੀਰਕਪੁਰ ਦੇ ਵਿੱਚ ਇੱਕ 2 ਕਰੋੜ ਦਾ ਫਲੈਟ, ਡੱਬਵਾਲੀ ਦੇ ਵਿੱਚ 40 ਲੱਖ ਦਾ ਪਲਾਟ, ਇਸ ਤਰ੍ਹਾਂ ਦੀ ਹੋਰ ਕਈ ਪ੍ਰਾਪਰਟੀਆਂ, ਉਹਨਾਂ ਦੇ ਦਸਤਾਵੇਜ਼ ਸਾਹਮਣੇ ਆਏ ਸੀ ਜੋ ਕਿ ਸੀਲ ਕੀਤੇ ਗਏ, ਫੜੇ ਗਏ। ਇਸ ਤੋਂ ਇਲਾਵਾ ਉਹਨਾਂ ਦੇ 24 ਬੈਂਕ ਅਕਾਊਂਟ ਫਰੀਜ਼ ਕੀਤੇ ਗਏ, ਜਿਨ੍ਹਾਂ ਦੇ ਵਿੱਚ ਕੁੱਲ 7 ਕਰੋੜ 9 ਲੱਖ ਦੀ ਨਕਦੀ ਜਮ੍ਹਾਂ ਸੀ। ਇਹ ਜਿਹੜੇ ਅਕਾਊਂਟ ਸੀ, ਉਹਨਾਂ ਦੇ ਮਾਂ-ਬਾਪ, ਹੋਰ ਜਿਹੜੇ ਨੇ ਸਗੇ ਸੰਬੰਧੀ, ਉਹਨਾਂ ਦੇ ਨਾਮ ਤੇ ਖੋਲ੍ਹੇ ਗਏ ਸੀ, ਜਿਨ੍ਹਾਂ 'ਚ ਉਹਨਾਂ ਦੀ ਜਾਣਕਾਰੀ ਤੋਂ ਬਿਨਾਂ ਕਿਹਾ ਜਾਂਦਾ ਹੈ ਕਥਿਤ ਤੌਰ ਤੇ ਕਿ ਉਹ ਪੈਸਾ ਜਮ੍ਹਾਂ ਕਰਵਾ ਰਿਹਾ ਸੀ। 7 ਕਰੋੜ ਤੋਂ ਵੱਧ ਦੀ ਰਾਸ਼ੀ ਇਹਨਾਂ 24 ਖਾਤਿਆਂ ਦੇ ਵਿੱਚ ਵੀ ਮਿਲੀ ਸੀ। ਇਸ ਤੋਂ ਇਲਾਵਾ ਲੋਕਰ, ਹੋਰ ਪ੍ਰਾਪਰਟੀਆਂ ਵੀ ਸਾਹਮਣੇ ਆਈਆਂ ਸੀਗੀਆਂ ਪੁਲਿਸ ਦੇ ਕੋਲ ਕਿ ਇੰਨੀ ਪ੍ਰਾਪਰਟੀ ਇਸ ਡਰੱਗ ਇੰਸਪੈਕਟਰ ਮਿੱਤਲ ਸਾਹਿਬ ਜਿਹੜੇ ਨੇ, ਸੁਸ਼ਾਂਤ ਮਿੱਤਲ, ਉਹਨਾਂ ਨੇ ਬਣਾਈ ਹੈ। ਇਹਨਾਂ ਦੀ ਹੀ ਜਿਹੜੀ ਇੰਟਰੋਗੇਸ਼ਨ ਹੈ, ਪੁੱਛਗਿੱਛ ਹੈ, ਉਹਦੇ ਵਿੱਚ ਇਹ DSP ਸਾਹਿਬ ਦਾ ਨਾਮ ਆਇਆ ਹੈ। ਹੁਣ ਤੁਸੀਂ ਕਹੋਗੇ ਕਿ ਪਹਿਲੀ ਵਾਰ ਨਹੀਂ ਕਿਸੇ ਪੁਲਿਸ ਅਫਸਰ ਦਾ ਨਾਮ ਆਇਆ, ਕੋਈ DSP ਦਾ ਨਾਮ ਆਇਆ, ਇਹ ਤਾਂ ਰੂਟੀਨ ਦੀ ਘਟਨਾ ਹੈ। ਪੰਜਾਬ ਦੇ ਵਿੱਚ IAS, IPS ਜਾਂ PPS ਅਫਸਰ, ਇਹਨਾਂ ਦੇ ਨਾਮ ਆਉਂਦੇ ਰਹਿੰਦੇ ਨੇ ਕਰਪਸ਼ਨ ਕੇਸਾਂ ਦੇ ਵਿੱਚ, ਰਿਸ਼ਵਤ ਦੇ ਦੋਸ਼ ਲੱਗਦੇ ਰਹਿੰਦੇ ਨੇ, ਕਰੋੜਾਂ ਦੀ ਜਾਇਦਾਦ ਪਹਿਲਾਂ ਵੀ ਫੜੀ ਗਈ ਹੈ, ਸਭ ਕੁਝ ਹੋ ਰਿਹਾ ਹੈ, ਆਮ ਵਾਂਗੂ ਹੈ, ਇਹ 'ਚ ਨਵਾਂ ਕੀ ਹੈ? ਸਭ ਤੋਂ ਵੱਡੀ ਚਿੰਤਾ ਦਾ ਵਿਸ਼ਾ ਇਹ ਹੈ ਕਿ ਜਦੋਂ ਇਸ DSP ਦੇ ਘਰ ਰੇਡ ਹੋਈ ਤਾਂ ਇਹ ਪੁਲਿਸ ਨੂੰ ਚਕਮਾ ਦੇ ਕੇ ਫਰਾਰ ਹੋਣ ਦੇ ਵਿੱਚ ਕਾਮਯਾਬ ਹੋ ਗਿਆ। ਇਹ ਵੀ ਕੋਈ ਪਹਿਲੀ ਵਾਰ ਨਹੀਂ ਹੋਇਆ ਹੋਣਾ ਸ਼ਾਇਦ, ਪਰ ਜਦੋਂ ਇਸ ਦੇ ਘਰ ਦੀ CCTV footage ਖੰਗਾਲੀ ਗਈ ਤਾਂ ਇਹ ਪਤਾ ਲੱਗਿਆ ਕਿ ਰੇਡ ਤੋਂ ਸਿਰਫ 20 ਮਿੰਟ ਪਹਿਲਾਂ ਹੀ ਇਹ DSP ਜੋ ਸੀ, ਉਹ ਆਪਣੇ ਘਰ ਤੋਂ ਫਰਾਰ ਹੁੰਦਾ ਹੋਇਆ ਦਿਖਾਈ ਦਿੱਤਾ। ਇਸ ਦਾ ਮਤਲਬ ਸਾਫ਼-ਸਾਫ਼ ਇਹ ਹੈ ਕਿ ਇਸ DSP ਨੂੰ ਉਸ ਨਾਰਕੋਟਿਕਸ ਟਾਸਕ ਫੋਰਸ ਜਿਹੜੀ ਹੈ, ਐਂਟੀ ਨਾਰਕੋਟਿਕਸ ਟਾਸਕ ਫੋਰਸ, ਉਸ ਦੇ ਹੀ ਕਿਸੇ ਨਾ ਕਿਸੇ ਅਫਸਰ ਵੱਲੋਂ ਜਾਂ ਕਿਸੇ ਕਰਿੰਦੇ ਵੱਲੋਂ ਜੋ ਇਸ ਰੇਡ ਵਿੱਚ ਸ਼ਾਮਲ ਸੀ, ਉਹਦੇ ਵੱਲੋਂ ਹੀ ਟਿਪ ਆਫ ਦਿੱਤੀ ਗਈ, ਜਾਣਕਾਰੀ ਦੇ ਦਿੱਤੀ ਗਈ, ਸੂਚਨਾ ਦੇ ਦਿੱਤੀ ਗਈ ਕਿ ਤੇਰੇ ਘਰ ਤੇ ਰੇਡ ਹੋਣ ਵਾਲੀ ਹੈ, ਤੂੰ ਇੱਥੋਂ ਫਰਾਰ ਹੋ ਜਾ। ਸਭ ਤੋਂ ਵੱਡੀ ਚਿੰਤਾ ਦਾ ਵਿਸ਼ਾ ਇਹੀ ਹੈ ਕਿ ਜੇ ਤੁਸੀਂ ਟਾਸਕ ਫੋਰਸ ਬਣਾ ਦਿੰਦੇ ਹੋ, ਇੱਕ ਚੁਣਿੰਦਾ ਅਫਸਰਾਂ ਦੀ ਟੀਮ ਗਠਿਤ ਕਰ ਦਿੰਦੇ ਹੋ, ਉਸ ਦੇ ਵਿੱਚੋਂ ਵੀ ਫਿਰ ਲੀਕੇਜ ਕਿਵੇਂ ਹੋ ਜਾਂਦੀ ਹੈ, ਇਨਫੋਰਮੇਸ਼ਨ ਬਾਹਰ ਕਿਵੇਂ ਚਲੀ ਜਾਂਦੀ ਹੈ? ਇਹ ਜੋ DSP ਹੈ, ਉਹ ਇਸ ਟਾਈਮ ਟਾਸਕ ਫੋਰਸ ਦਾ ਹਿੱਸਾ ਨਹੀਂ ਹੈ। ਇਸ ਟਾਈਮ ਉਹ 9th battalion ਹੈ, ਪੰਜਾਬ ਆਰਮਡ ਪੁਲਿਸ ਹੈ, PAP Amritsar, ਉਹਦੇ ਵਿੱਚ ਤਾਇਨਾਤ ਸੀ। ਇਹ ਵੀ ਨਹੀਂ ਕਿ ਉਹ ਉਸ ਟਾਸਕ ਫੋਰਸ ਦਾ ਹਿੱਸਾ ਸੀ ਤੇ ਉਹਨੂੰ ਜਾਣਕਾਰੀ ਲੀਕ ਹੋ ਗਈ ਹੋਵੇ। ਇਹਦਾ ਮਤਲਬ ਇਹ ਹੈ ਕਿ ਉਹਦੇ ਤਾਰ ਹਜੇ ਵੀ ਇਸ ਟਾਸਕ ਫੋਰਸ ਦੇ ਅਫਸਰਾਂ ਨਾਲ ਜਾਂ ਇਸ ਦੇ ਮੈਂਬਰਾਂ ਦੇ ਨਾਲ ਜੁੜੇ ਹੋਏ ਨੇ ਤੇ ਉਹ ਪੰਜਾਬ ਪੁਲਿਸ ਦੇ ਵਫਾਦਾਰ ਨਹੀਂ ਹੈਗੇ, ਉਹ ਇਸ DSP ਦੇ, ਇਸ ਮੁਲਾਜ਼ਮ ਦੇ ਵਫਾਦਾਰ ਨੇ ਜਾਂ ਉਹਨਾਂ ਨੂੰ ਵੀ ਮੋਟੇ ਪੈਸੇ ਦਿੱਤੇ ਗਏ ਹੋਣਗੇ ਇਸ ਜਾਣਕਾਰੀ ਲਈ, ਇਸ ਟਿਪ ਆਫ ਲਈ। ਇਹ ਸਾਰਾ ਸਵਾਲਾਂ ਦਾ ਵਿਸ਼ਾ ਹੈ।
ਗੱਲ ਇਹ ਵੀ ਨਹੀਂ ਕਿ ਹਾਂ, ਇਹਨਾਂ ਦੇ ਉੱਪਰ FIR ਦਰਜ ਕੀਤੀ ਗਈ ਹੈ ਕਿ ਇਹਨਾਂ ਦੀ ਭਾਲ ਹੋ ਰਹੀ ਹੈ। ਗੱਲ ਇਹ ਹੈ ਕਿ ਉਸ ਟਿਪ ਆਫ ਦੇਣ ਵਾਲੇ ਸ਼ਖਸ ਨੂੰ ਹੁਣ ਤੱਕ ਸਾਹਮਣੇ ਕਿਉਂ ਨਹੀਂ ਲਿਆਂਦਾ ਗਿਆ, ਉਸ ਦੇ ਉੱਪਰ ਐਕਸ਼ਨ ਕਿਉਂ ਨਹੀਂ ਹੋਇਆ? ਕੋਈ ਇਹ ਤਾਂ ਗੱਲ ਹੈ ਨਹੀਂ ਕਿ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਇਸ ਟਾਸਕ ਫੋਰਸ ਦੇ ਵਿੱਚ ਪੁਲਿਸ ਅਫਸਰ ਜਾਂ ਮੁਲਾਜ਼ਮ ਹੈਗੇ ਨੇ। ਬਹੁਤ ਹੀ ਲਿਮਟਿਡ ਗਿਣਤੀ ਦੇ ਮੁਲਾਜ਼ਮ ਤੇ ਅਫਸਰ ਇਸ ਟਾਸਕ ਫੋਰਸ ਦੇ ਹਨ। ਉਹਨਾਂ ਦੇ ਵਿੱਚੋਂ ਕਿਸ ਅਫਸਰ ਜਾਂ ਕਿਸ ਮੁਲਾਜ਼ਮ ਦੀਆਂ ਨੇੜਤਾ ਇਸ DSP ਨਾਲ ਸੀ ਜਾਂ ਹੈ, ਜਾਂ ਕਾਲ ਟਰੇਸ ਕੀਤੀ ਜਾਣੀ ਕੋਈ ਬਹੁਤ ਵੱਡੀ ਗੱਲ ਅੱਜ ਦੇ ਟੈਕਨੋਲੋਜੀਕਲ ਐਡਵਾਂਸਮੈਂਟ ਦੇ ਜ਼ਮਾਨੇ ਦੇ ਵਿੱਚ ਨਹੀਂ ਹੈ, ਪਰ ਫਿਰ ਵੀ ਇਸ ਤਰ੍ਹਾਂ ਦੀ ਕੋਈ ਜਾਣਕਾਰੀ ਸਾਹਮਣੇ ਨਹੀਂ ਆ ਰਹੀ ਹੈ, ਜੋ ਕਿ ਚਿੰਤਾ ਦਾ ਵਿਸ਼ਾ ਹੈ। ਗੱਲ ਇਹ ਵੀ ਨਹੀਂ ਕਿ ਭੇਡਾਂ ਦੀ ਗੱਲ, ਕਾਲੀਆਂ ਭੇਡਾਂ ਦੀ ਗੱਲ ਪੁਲਿਸ ਫੋਰਸ ਦੇ ਵਿੱਚ ਪਹਿਲੀ ਵਾਰ ਉਠਾਈ ਗਈ ਹੋਵੇ ਜਾਂ ਸਾਹਮਣੇ ਆਈ ਹੋਵੇ ਜਾਂ ਲਿਆਂਦੀ ਗਈ ਹੋਵੇ। ਬਾਰ-ਬਾਰ ਇਹ ਕਿਹਾ ਗਿਆ ਹੈ ਕਿ ਜੀ ਪੁਲਿਸ ਫੋਰਸ ਬਹੁਤ ਠੀਕ ਹੈ, ਬਹੁਤ ਵਧੀਆ ਹੈ, ਕੁਝ ਅਫਸਰ ਜਾਂ ਕੁਝ ਮੁਲਾਜ਼ਮ ਨੇ, ਕਾਲੀਆਂ ਭੇਡਾਂ ਨੇ ਜੋ ਇਸ ਨੂੰ ਬਦਨਾਮ ਕਰ ਰਹੀਆਂ ਹਨ, ਉਹਨਾਂ ਦੇ ਉੱਪਰ ਕਾਰਵਾਈ ਹੋਏਗੀ, ਐਕਸ਼ਨ ਲੈਣ ਦੀ ਤਿਆਰੀ ਹੈ। ਇਹ ਸੁਣਦੇ ਸੁਣਦੇ ਕਈ ਸਾਲ ਲੰਘ ਗਏ ਨੇ। ਪੰਜਾਬ ਦੇ DGP ਨੇ ਵੀ ਇਹ ਗੱਲ ਕਹੀ ਕਿ ਅਸੀਂ ਇਹਨਾਂ ਭੇਡਾਂ ਦੇ ਉੱਪਰ ਐਕਸ਼ਨ ਲੈ ਰਹੇ ਹਾਂ। ਪੰਜਾਬ ਦੇ ਸਪੀਕਰ ਕੁਲਤਾਰ ਸੰਧਵਾਂ ਵੱਲੋਂ ਵੀ ਇਹ ਗੱਲ ਸਾਹਮਣੇ ਆਈ, ਹੈਡਲਾਈਨ ਬਣੀ ਕਿ ਅਸੀਂ ਕਾਲੀਆਂ ਭੇਡਾਂ ਦੇ ਉੱਪਰ ਐਕਸ਼ਨ ਲੈ ਕੇ ਪੁਲਿਸ ਫੋਰਸ ਨੂੰ ਤੰਦਰੁਸਤ, ਸਾਫ਼ ਦਰੁਸਤ ਕਰ ਰਹੇ ਹਾਂ। ਪੰਜਾਬ ਦੇ ਚੀਫ ਮਿਨਿਸਟਰ ਵੱਲੋਂ ਵੀ ਇਹ ਬਾਰ-ਬਾਰ ਕਿਹਾ ਗਿਆ ਕਿ ਹਾਂ, ਅਸੀਂ ਇਹਨਾਂ ਕਾਲੀਆਂ ਭੇਡਾਂ ਦੇ ਉੱਪਰ ਐਕਸ਼ਨ ਲੈ ਰਹੇ ਹਾਂ। ਪਿੱਛੇ ਜਿਹੇ 10,000 ਮੁਲਾਜ਼ਮਾਂ ਦੀ ਬਦਲੀ ਵੀ ਕੀਤੀ ਗਈ ਇਸੇ ਮੁਹਿੰਮ ਦੇ ਦੌਰਾਨ ਕਿ ਜਿਹੜਾ ਨੈਕਸਸ ਹੈ ਸਮਗਲਰਾਂ ਦਾ ਤੇ ਛੋਟੇ ਲੈਵਲ ਦੇ ਅਫਸਰਾਂ ਦਾ, ਉਹ ਤੋੜਿਆ ਜਾਵੇ। ਇਹਨਾਂ ਦੀ ਜਿਹੜੇ ਕਈ ਕਈ ਸਾਲਾਂ ਤੋਂ ਇੱਕੋ ਹੀ ਥਾਣਿਆਂ ਦੇ ਵਿੱਚ ਬੈਠੇ ਨੇ, ਉਹਨਾਂ ਦੀ ਬਦਲੀ ਕਰਕੇ ਇਸ ਨੈਟਵਰਕ ਨੂੰ ਤੋੜਿਆ ਜਾਊਗਾ। ਉਹ ਬਦਲੀਆਂ ਵੀ ਹੋਈਆਂ, ਪਰ ਅਸਰ ਕਿਤੇ ਵੀ ਹੁੰਦਾ ਹੋਇਆ ਦਿਖਾਈ ਨਹੀਂ ਦੇ ਰਿਹਾ ਹੈ। ਕੱਲੀ ਸਰਕਾਰ ਦੇ ਅਫਸਰ, ਸਰਕਾਰ ਦੇ ਮਿਨਿਸਟਰ ਜਾਂ ਸਪੀਕਰਾਂ ਵੱਲੋਂ ਹੀ ਇਹ ਨਹੀਂ ਕਿਹਾ ਗਿਆ ਕਿ ਕਾਲੀਆਂ ਭੇਡਾਂ ਦੇ ਉੱਤੇ ਐਕਸ਼ਨ ਲਿਆ ਜਾਏਗਾ ਜਾਂ ਲਿਆ ਜਾਣਾ ਚਾਹੀਦਾ ਹੈ। ਤੁਹਾਨੂੰ ਯਾਦ ਹੋਏਗਾ ਕਿ ਆਪ ਦੇ MLA ਜਿਹੜੇ ਨੇ ਕੁੰਵਰ ਵਿਜੇ ਪ੍ਰਤਾਪ ਸਿੰਘ, ਜੋ ਕਿ ਸਾਬਕਾ ਪੁਲਿਸ ਅਫਸਰ ਨੇ, ਉਹਨਾਂ ਨੇ ਬੜਾ ਹੀ ਪਬਲਿਕਲੀ, ਪਬਲਿਕ ਸਪੀਚ ਦੇ ਦੌਰਾਨ ਇਹ ਦੋਸ਼ ਲਾਇਆ ਕਿ ਅੰਮ੍ਰਿਤਸਰ ਦੇ ਵਿੱਚ ਜੋ ਨਸ਼ੇ ਵਿਕ ਰਹੇ ਹਨ, ਉਹ ਪੰਜਾਬ ਪੁਲਿਸ ਦੇ ਦੋ ਅਫਸਰ ਨੇ, ਉਹਨਾਂ ਵੱਲੋਂ ਵੇਚੇ ਜਾ ਰਹੇ ਨੇ। ਉਹਨਾਂ ਨੇ ਇੱਕ SP, superintendent of police, ਤੇ ਇੱਕ DSP, ਦੋਨਾਂ ਦੇ ਉੱਪਰ ਇਹ ਦੋਸ਼ ਲਾਏ ਕਿ ਇਹਨਾਂ ਦੀ ਬਦਲੀ ਕਦੇ ਵੀ ਨਹੀਂ ਹੋਈ ਹੈ। ਬੜੇ ਬੜੇ ਕਮਿਸ਼ਨਰ ਆਉਂਦੇ ਨੇ, ਬਦਲ ਜਾਂਦੇ ਨੇ, ਲੇਕਿਨ ਇਹ ਦੋਨੇ ਇੱਥੇ ਹੀ ਟਿਕੇ ਹੋਏ ਨੇ ਤੇ ਇਹਨਾਂ ਦੇ ਵੱਲੋਂ ਇਹ ਡਰੱਗਸ ਦਾ ਨਸ਼ਾ ਦਾ ਵਪਾਰ ਜਿਹੜਾ ਹੈ ਉਹ ਚਲਾਇਆ ਜਾ ਰਿਹਾ ਹੈ। ਉਹਨਾਂ ਨੇ ਇੱਥੋਂ ਤੱਕ ਆਪਣੀ ਪਾਰਟੀ ਦੇ ਹੀ ਜਿਹੜੇ ਰਾਜ ਸਭਾ ਦੇ ਮੈਂਬਰ ਨੇ ਰਾਘਵ ਚੱਢਾ, ਉਹਨਾਂ ਦੇ ਉੱਪਰ ਦੋਸ਼ ਲਾਏ ਕਿ ਇਹ ਦੋਨੇ ਅਫਸਰ ਰਾਘਵ ਚੱਢਾ ਦੇ ਬਲੂ ਆਈਡ ਬॉयਜ਼ ਨੇ, ਇਸ ਕਰਕੇ ਇਹਨਾਂ ਦੇ ਉੱਪਰ ਕੋਈ ਐਕਸ਼ਨ ਨਹੀਂ ਹੁੰਦਾ, ਕੋਈ ਕਾਰਵਾਈ ਨਹੀਂ ਹੁੰਦੀ ਤੇ ਇਹ ਆਪਣੀਆਂ ਪੋਜੀਸ਼ਨਾਂ ਤੇ ਜਿਉਂ ਦੇ ਤਿਉਂ ਬਣੇ ਹੋਏ ਨੇ ਤੇ ਨਸ਼ਾ ਵੇਚ ਰਹੇ ਨੇ, ਨਸ਼ੇ ਦਾ ਕਾਰੋਬਾਰ ਕਰ ਰਹੇ ਨੇ। ਨਾ ਤਾਂ ਉਸ ਤੋਂ ਬਾਅਦ ਵੀ ਇਹਨਾਂ ਅਫਸਰਾਂ ਦੇ ਉੱਤੇ ਕੋਈ ਕਾਰਵਾਈ ਹੋਈ, ਨਾ ਹੀ ਰਾਘਵ ਚੱਢਾ ਤੋਂ ਕੋਈ ਪੁੱਛਗਿੱਛ ਹੋਈ, ਨਾ ਹੀ ਕੁੰਵਰ ਵਿਜੇ ਪ੍ਰਤਾਪ ਦੇ ਉੱਪਰ ਕੋਈ ਇਸ ਤਰ੍ਹਾਂ ਦੇ ਐਕਸ਼ਨ ਲਿਆ ਗਿਆ ਕਿ ਉਹਨੇ ਝੂਠ ਫੈਲਾਇਆ ਹੈ ਜਾਂ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਹੈ। ਸੋ ਇਹ ਗੱਲਾਂ ਬਾਰ-ਬਾਰ ਸਾਹਮਣੇ ਜ਼ਰੂਰ ਆਉਂਦੀਆਂ ਨੇ ਕਿ ਕਾਲੀਆਂ ਭੇਡਾਂ ਨੇ, ਉਹਨਾਂ ਤੇ ਐਕਸ਼ਨ ਲਿਆ ਜਾਵੇ, ਪਰ ਉਹਨਾਂ ਦੀ ਸਫਾਈ ਜਿਹੜੀ ਹੈ ਉਸ ਦੇ ਉੱਪਰ ਕਦੇ ਵੀ ਤਨਦੇਹੀ ਨਾਲ, ਠੋਸ ਤਰੀਕੇ ਨਾਲ ਕਦਮ ਨਹੀਂ ਉਠਾਏ ਗਏ, ਕਾਮਯਾਬ ਕਾਰਵਾਈ ਨਹੀਂ ਕੀਤੀ ਗਈ ਤਾਂ ਕਿ ਇਸ ਪੁਲਿਸ ਫੋਰਸ ਨੂੰ ਉਹਨਾਂ ਤੋਂ ਨਿਜਾਤ ਦਵਾਈ ਜਾ ਸਕੇ ਤੇ ਇਸ ਨਸ਼ੇ ਦੇ ਕਾਰੋਬਾਰ ਦੇ ਉੱਤੇ ਸ਼ਿਕੰਜਾ ਜਿਹੜਾ ਹੈ ਕੱਸਿਆ ਜਾ ਸਕੇ। ਤੀਸਰੀ ਸਰਕਾਰ ਆ ਗਈ ਹੈ ਪੰਜਾਬ ਦੇ ਵਿੱਚ, ਨਸ਼ਿਆਂ ਦਾ ਮੁੱਦਾ ਉਸੇ ਤਰੀਕੇ ਨਾਲ ਹੀ ਬਰਕਰਾਰ ਹੈ, ਵੱਧਦਾ ਜਾ ਰਿਹਾ ਹੈ। ਉਹਦੇ ਨਾਲ ਹੋਣ ਵਾਲੀਆਂ ਮੌਤਾਂ ਵੱਧਦੀਆਂ ਜਾ ਰਹੀਆਂ ਨੇ, ਬਰਬਾਦੀ ਵੱਧਦੀ ਜਾ ਰਹੀ ਹੈ, ਪਰਿਵਾਰਾਂ ਦੇ ਪਰਿਵਾਰ ਉੱਜੜ ਰਹੇ ਨੇ। ਪਰ ਇਹ ਅਫਸਰ, ਇਹ ਕਾਲੀਆਂ ਭੇਡਾਂ ਆਪਣਾ ਵਪਾਰ, ਆਪਣਾ ਪੈਸੇ ਦੀ ਕਮਾਈ, ਆਪਣਾ ਕਾਲਾ ਧੰਦਾ ਉਸੇ ਤਰੀਕੇ ਦੇ ਨਾਲ ਬਰਕਰਾਰ ਚਾਲੂ ਰੱਖਣ ਦੇ ਵਿੱਚ ਕਾਮਯਾਬ ਹੋ ਰਹੀਆਂ ਨੇ। ਉਸੇ ਤਰੀਕੇ ਨਾਲ ਧੜੱਲੇ ਨਾਲ ਪੈਸਾ ਕਮਾ ਰਹੇ ਨੇ, ਲੋਕ ਮਰ ਰਹੇ ਨੇ, ਪਰ ਇਹਨਾਂ ਦੀ ਸਿਹਤ ਉੱਪਰ ਕੋਈ ਵੀ ਅਸਰ ਨਹੀਂ ਹੈ। ਹਾਲਾਤ ਇਸ ਤਰ੍ਹਾਂ ਦੇ ਨੇ ਕਿ ਜੋ ਹੁਣ ਪੰਜਾਬ ਪੁਲਿਸ ਨੇ ਅੰਕੜੇ ਜਾਰੀ ਕੀਤੇ ਨੇ, ਉਸ ਦੇ ਵਿੱਚ ਪਟਿਆਲੇ ਜ਼ਿਲ੍ਹੇ ਵਿੱਚ ਦਿਖਾਇਆ ਗਿਆ ਹੈ ਕਿ ਸਭ ਤੋਂ ਵੱਧ FIR ਦਰਜ ਕੀਤੀਆਂ ਗਈਆਂ ਨੇ ਨਸ਼ੇ ਦੇ ਖਿਲਾਫ, ਜਦਕਿ ਸਾਰੀ ਦੁਨੀਆ ਨੂੰ ਪਤਾ ਹੈ ਕਿ ਜੋ ਬਾਰਡਰ ਦਾ ਇਲਾਕਾ ਹੈ, ਅੰਮ੍ਰਿਤਸਰ ਹੈ, ਤਰਨਤਾਰਨ ਹੈ, ਕਈ ਸਾਲਾਂ ਤੋਂ ਇਹ ਸਭ ਨੂੰ ਪਤਾ ਹੈ ਕਿ ਉੱਥੇ ਨਸ਼ੇ ਦਾ ਪ੍ਰਕੋਪ ਸਭ ਤੋਂ ਜ਼ਿਆਦਾ ਹੈ, ਸਭ ਤੋਂ ਵੱਧ ਹੈ। ਇਹ ਪੁਲਿਸ ਅਫਸਰ ਵੀ ਉਸੇ ਜ਼ਿਲ੍ਹੇ ਦੇ ਵਿੱਚੋਂ ਹੀ ਆਉਂਦੇ ਨੇ, ਕੁੰਵਰ ਵਿਜੇ ਪ੍ਰਤਾਪ ਵੀ ਉਸੇ ਜ਼ਿਲ੍ਹੇ ਚੋਂ ਹੀ ਆਉਂਦੇ ਨੇ, ਜਿੰਨੇ ਅਫਸਰਾਂ ਦਾ ਉਹਨਾਂ ਨੇ ਨਾਮ ਲਿਆ ਉਹ ਵੀ ਉਸੇ ਜ਼ਿਲ੍ਹੇ ਚੋਂ ਹੀ ਆਉਂਦੇ ਨੇ, ਪਰ ਉੱਥੇ FIR ਘੱਟ ਦਰਜ ਹੁੰਦੀਆਂ ਨੇ ਨਸ਼ੇ ਦੇ ਖਿਲਾਫ, ਪਟਿਆਲੇ ਜ਼ਿਲ੍ਹੇ ਦੇ ਵਿੱਚ ਜ਼ਿਆਦਾ ਹੁੰਦੀਆਂ ਨੇ। ਇਸ ਦਾ ਜਵਾਬ ਤਾਂ ਪੰਜਾਬ ਪੁਲਿਸ ਹੀ ਦੇ ਸਕਦੀ ਹੈ। ਫੇਰ ਇੱਕ ਵਾਰ ਅਸੀਂ ਇਹ ਅਪੀਲ ਕਰਾਂਗੇ ਇਸ ਸਰਕਾਰ ਨੂੰ, ਇਸ ਪੁਲਿਸ ਦੀ ਲੀਡਰਸ਼ਿਪ ਨੂੰ, DGP ਨੂੰ ਕਿ ਹੱਥ ਬੰਨ੍ਹ ਕੇ ਬੇਨਤੀ ਹੈ, ਇਹਨਾਂ ਕਾਲੀਆਂ ਭੇਡਾਂ ਨੂੰ ਜਿਨ੍ਹਾਂ ਦਾ ਤੁਸੀਂ ਬਾਰ-ਬਾਰ ਜ਼ਿਕਰ ਕਰਦੇ ਹੋ, ਇਕੱਲੇ ਤੁਸੀਂ ਨਹੀਂ ਕਰਦੇ, ਪੁਰਾਣੇ ਅਫਸਰ ਸ਼ਸ਼ੀਕਾਂਤ DGP ਜਿਹੜੇ ਸੀ ਉਹਨਾਂ ਵੱਲੋਂ ਵੀ ਇਸ ਦਾ ਜ਼ਿਕਰ ਹੋਇਆ। ਕਈ ਵਾਰ SSP Punjab ਦੇ ਪੁਲਿਸ ਦੇ ਜਿਹੜੇ ਨੇ ਸਰਵਿੰਗ ਨੇ ਜਾਂ ਪੁਰਾਣੇ ਨੇ, ਉਹਨਾਂ ਵੱਲੋਂ ਵੀ ਇਹ ਜ਼ਿਕਰ ਕੀਤਾ ਗਿਆ ਕਿ ਹਾਂ, ਪੰਜਾਬ ਪੁਲਿਸ ਦੇ ਅੰਦਰ ਹੀ ਕਮੀ ਹੈ, ਇਹੋ ਜਿਹੇ ਕੁਝ ਅਫਸਰ ਨੇ। ਕਈ ਅਫਸਰ ਨਸ਼ਾ ਕਰਦੇ ਹੋਏ ਵੀ ਫੜੇ ਗਏ ਨੇ, ਜਿਹੜੇ ਡਿਊਟੀ ਦੇ ਉੱਤੇ ਨਸ਼ਾ ਕਰ ਰਹੇ ਸੀ, ਪਰ ਉਹਨਾਂ ਦੇ ਉੱਤੇ ਵੀ ਕੀ ਕਾਰਵਾਈ ਹੋਈ ਹੈ? ਕਿਉਂ ਪੋਲੀਟੀਕਲ ਲੀਡਰਸ਼ਿਪ ਇਹ ਵਿਲ ਨਹੀਂ ਦਿਖਾ ਰਹੀ, ਇਹ ਇਸ ਤਰ੍ਹਾਂ ਦਾ ਆਪਣੇ ਜਾਂ ਉਹ ਨਹੀਂ ਦਿਖਾ ਰਹੀ ਹੈ ਕਿ ਅਸੀਂ ਇਸ ਨਸ਼ੇ ਦੀ ਜੰਗ ਦੇ ਉੱਪਰ ਬਹੁਤ ਹੀ ਸੁਹਿਰਦ ਹੋ ਕੇ ਪਹਿਰਾ ਦੇਣਾ ਚਾਹੁੰਦੇ ਹਾਂ? ਉਹ ਨਿਸ਼ਚਾ ਜਿਹੜਾ ਹੈ, ਦ੍ਰਿੜ ਨਿਸ਼ਚਾ, ਉਹ ਸਰਕਾਰ ਦੇ ਵਿੱਚ ਦਿਖਾਈ ਨਹੀਂ ਦੇ ਰਿਹਾ ਹੈ। ਇਹੀ ਸਭ ਤੋਂ ਵੱਡਾ ਫੇਲੀਅਰ ਹੈ ਸਾਡੀ ਨਸ਼ੇ ਦੀ ਲੜਾਈ ਦੇ ਵਿੱਚ। ਧੰਨਵਾਦ।